ਪੰਜਾਬ ਦੀਆਂ ਜ਼ਮੀਨਾਂ ਮੁੜ ਐਕਵਾਇਰ, ਪੰਜਾਬ ਦੀਆਂ ਜ਼ਮੀਨਾਂ ਮੁੜ ਐਕਵਾਇਰ ਟਾਈਟਲ ਦੇ ਨਾਮ ਦੇ ਹੇਠ ਮੈਂ ਕਈ ਵੀਡੀਓ ਬਣਾਈਆਂ ਨੇ ਦੋਸਤੋ ਤੁਹਾਡੇ ਲਈ ਜਾਣਕਾਰੀ ਦੇ ਲਈ ਕਿ ਕਿਵੇਂ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਕਰਕੇ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚੋਂ ਭਾਰਤਮਾਲਾ ਪ੍ਰੋਜੈਕਟ ਜਿਹੇ ਵੱਡੇ ਰੋਡ ਕੱਢੇ ਜਾ ਰਹੇ ਨੇ, ਜਿਹੜੇ ਨੈਸ਼ਨਲ ਇਕਨੋਮਿਕ ਕੋਰੀਡੋਰ ਬਣ ਰਹੇ ਨੇ, ਉਹਨਾਂ ਕੋਰੀਡੋਰ ਤਹਿਤ ਕਿਵੇਂ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਕਰਕੇ ਕਿਵੇਂ ਰੇਲਵੇ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਦੇ ਵਿੱਚੋਂ ਕੱਢੀਆਂ ਜਾ ਰਹੀਆਂ ਨੇ। ਕਈ ਵੀਡੀਓ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਪੰਜਾਬ ਦੀ ਜ਼ਮੀਨਾਂ ਦਾ ਉਜਾੜਾ ਹੋ ਰਿਹਾ, ਪੰਜਾਬ ਦੀਆਂ ਜਿਹੜੀਆਂ ਆਬਾਦ ਤੇ ਆਜ਼ਾਦ ਜ਼ਮੀਨਾਂ ਨੇ ਉਹਨਾਂ ਜ਼ਮੀਨਾਂ ਨੂੰ ਕਿਵੇਂ ਧੱਕੇ ਦੇ ਨਾਲ ਐਕਵਾਇਰ ਕਰਕੇ ਉਹ ਜ਼ਮੀਨਾਂ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਲੈ ਕੇ ਕਿਵੇਂ ਉਹ ਵੱਡੇ ਵੱਡੇ ਰੋਡ ਜਿਹੜੇ ਬਣਾਏ ਜਾ ਰਹੇ ਨੇ ਉਹਨਾਂ ਜ਼ਮੀਨਾਂ ਦੇ ਵਿੱਚ, ਕਿਵੇਂ ਰੇਲਵੇ ਨੂੰ ਉਹ ਜ਼ਮੀਨਾਂ ਦਿੱਤੀਆਂ ਜਾ ਰਹੀਆਂ ਨੇ। ਇੱਕ ਹੋਰ ਤੀਜਾ ਪ੍ਰੋਜੈਕਟ ਹੈ, ਇੱਕ ਤਾਂ ਪੰਜਾਬ ਦੇ ਵਿੱਚੋਂ ਰੋਡ ਬਣ ਰਹੇ ਨੇ, ਰੇਲਵੇ ਲਾਈਨਾਂ ਨਿਕਲ ਰਹੀਆਂ ਨੇ, ਇਹਦੇ ਨਾਲ ਇੱਕ ਹੋਰ ਤੀਜਾ ਪ੍ਰੋਜੈਕਟ ਹੈ ਜਿਹੜਾ ਪ੍ਰੋਜੈਕਟ ਇਸ ਭਾਰਤਮਾਲਾ ਪ੍ਰੋਜੈਕਟ ਤੇ ਨੈਸ਼ਨਲ ਇਕਨੋਮਿਕ ਕੋਰੀਡੋਰ ਦਾ ਹਿੱਸਾ, ਪਰ ਉਹਦੇ ਤੇ ਕੁਝ ਮੀਡੀਆ ਦੇ ਵਿੱਚ ਕੋਈ ਚਰਚਾ ਨਹੀਂ ਹੈ। ਉਹਦੇ ਤੇ ਆਪਾਂ ਜਿਹੜੀ ਹੈ ਦੋਸਤੋ ਗੱਲਬਾਤ ਕਰਾਂਗੇ। ਜਿਵੇਂ ਭਾਰਤਮਾਲਾ ਪ੍ਰੋਜੈਕਟ ਹੋ ਗਿਆ ਜਿਨ੍ਹਾਂ ਤਹਿਤ ਵੱਡੇ ਵੱਡੇ ਰੋਡ ਬਣ ਰਹੇ ਨੇ ਜਾਂ ਫਿਰ ਲਾਈਨਾਂ ਨਿਕਲ ਰਹੀਆਂ ਨੇ, ਇਹ ਮੈਂ ਤੁਹਾਨੂੰ ਉਸ ਥਾਂ ਦੇ ਉੱਪਰ ਜਾ ਕੇ ਵੀ ਵੀਡੀਓ ਬਣਾਉਂਗਾ, ਵਿਜ਼ਿਟ ਕਰੂੰਗਾ। ਜਿਹੜੇ ਦੋਸਤਾਂ ਨੇ ਪਹਿਲੀ ਵੀਡੀਓ ਨਹੀਂ ਦੇਖੀਆਂ ਉਹ ਜਾ ਕੇ ਵੀਡੀਓ ਦੇਖ ਸਕਦੇ ਨੇ, ਚੈੱਕ ਕਰ ਸਕਦੇ ਨੇ ਕਿ ਕਿੱਥੋਂ ਕਿੱਥੋਂ ਰੋਡ ਨਿਕਲ ਰਹੇ ਨੇ, ਕਿੱਥੋਂ ਕਿੱਥੋਂ ਰੇਲਵੇ ਦੀਆਂ ਲਾਈਨਾਂ ਨਿਕਲ ਰਹੀਆਂ ਨੇ। ਜਿਹੜੇ ਦੋਸਤ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ, ਜਦੋਂ ਮੈਂ ਹੋਰ ਵੀਡੀਓ ਬਣਾਊਂਗਾ ਇਹਦੇ ਤੇ ਕਿ ਭਾਰਤਮਾਲਾ ਪ੍ਰੋਜੈਕਟ ਤਹਿਤ ਕਿੱਥੋਂ ਕਿੱਥੋਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ, ਕੀ ਕੀ ਭਾਅ ਦੇ ਉੱਪਰ ਜ਼ਮੀਨਾਂ ਲਈਆਂ ਜਾ ਰਹੀਆਂ ਨੇ, ਕੀ ਕੀ ਰੇਟ ਦਿੱਤੇ ਜਾ ਰਹੇ ਨੇ, ਕਿੱਥੇ ਲੱਖ ਦਿੱਤਾ ਜਾ ਰਿਹਾ, ਕਿੱਥੇ ਕਰੋੜ ਦਿੱਤਾ ਜਾ ਰਿਹਾ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ। ਇਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਕਰ ਲੈਣ ਸਬਸਕ੍ਰਾਈਬ। ਰੇਲਵੇ ਦੇ ਪ੍ਰੋਜੈਕਟ ਦੇ ਬਾਰੇ ਜਦੋਂ ਵੀਡੀਓ ਬਣਾਵਾਂਗੇ, ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਤੇ ਹੋਊਗੀ। ਆਪਾਂ ਅੱਗੇ ਵਧਦੇ ਹਾਂ, ਤੁਹਾਨੂੰ ਮੈਂ ਨਵੇਂ ਪ੍ਰੋਜੈਕਟ ਬਾਰੇ ਦੱਸਦੇ ਹਾਂ। ਨਵੇਂ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਲਈਆਂ ਜਾ ਰਹੀਆਂ ਨੇ, ਉਹਦੇ 'ਤੇ ਆਪਾਂ ਗੱਲ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਚੈਨਲ ਨੂੰ ਕਰ ਲੈਣ ਉਹ ਸਬਸਕ੍ਰਾਈਬ। ਸੋ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਧੰਨਵਾਦ ਉਹਨਾਂ ਦੋਸਤਾਂ ਦਾ। ਦੋਸਤੋ, ਜਦੋਂ ਮੈਂ ਕਿਤੇ ਧਰਨੇ 'ਤੇ ਜਾਂਦਾ, ਸ਼ੰਭੂ ਬਾਰਡਰ ਚਲਿਆ ਜਾਵਾਂ ਜਾਂ ਖਨੌਰੀ ਬਾਰਡਰ ਚਲਿਆ ਜਾਵਾਂ, ਤਾਂ ਅਕਸਰ ਹੀ ਸਾਨੂੰ ਕਿਸਾਨ ਪੁੱਛਦੇ ਨੇ ਕਿ ਸਾਡੀਆਂ ਜ਼ਮੀਨਾਂ ਐਕਵਾਇਰ ਵੀ ਕੀਤੀਆਂ ਜਾ ਰਹੀਆਂ ਨੇ। ਕਿਸਾਨ ਕਹਿੰਦੇ ਨੇ ਕਿ ਸਾਡੀਆਂ ਜ਼ਮੀਨਾਂ ਲਈਆਂ ਵੀ ਜਾ ਰਹੀਆਂ ਨੇ ਅਤੇ ਸਾਡੀਆਂ ਜ਼ਮੀਨਾਂ ਦੇ ਸਹੀ ਸਾਨੂੰ ਭਾਅ ਵੀ ਨਹੀਂ ਦਿੱਤੇ ਜਾ ਰਹੇ, ਕਾਰਨ ਕੀ ਹੈ ਅਤੇ ਕਿਹੜਾ ਇਹ ਪ੍ਰੋਜੈਕਟ ਹੈ? ਦੋਸਤੋ, ਜਿਵੇਂ ਪੰਜਾਬ ਦੇ ਵਿੱਚ ਵੱਡੇ ਵੱਡੇ ਰੋਡ ਬਣ ਰਹੇ ਨੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ, ਇੱਦਾਂ ਹੀ ਪੰਜਾਬ ਦੇ ਵਿੱਚੋਂ ਵੱਡੀਆਂ ਵੱਡੀਆਂ ਰੇਲਵੇ ਦੀਆਂ ਲਾਈਨਾਂ ਕੱਢੀਆਂ ਜਾ ਰਹੀਆਂ ਨੇ। ਇੱਕ ਤੀਜਾ ਪ੍ਰੋਜੈਕਟ ਵੀ ਪੰਜਾਬ ਦੇ ਵਿੱਚ ਹੈ ਜਿਹੜਾ ਇਹਨਾਂ ਦਾ ਇੱਕ ਕੰਬੋ ਹੈ। ਉਹ ਪ੍ਰੋਜੈਕਟ ਹੈਗਾ ਕਿ ਪੰਜਾਬ ਦੇ ਵਿੱਚੋਂ ਇੱਕ ਬਿਜਲੀ ਦੀ ਵੱਡੀ ਲਾਈਨ ਕੱਢੀ ਜਾ ਰਹੀ ਹੈ ਜਿਸ ਨੂੰ PSTCL run ਕਰ ਰਿਹਾ।
ਇਹ ਜਿਹੜੀ ਬਿਜਲੀ ਦੀ ਲਾਈਨ ਹੈ, ਇਹ ਬਿਜਲੀ ਦੀ ਲਾਈਨ ਲੁਧਿਆਣਾ ਦੇ ਸਾਹਨੇਵਾਲ ਤੋਂ ਲੈ ਕੇ ਦੋਸਤੋ ਵੈਸਟ ਬੰਗਾਲ ਤੱਕ ਜਾਣੀ ਹੈ। ਤੇ ਜਦੋਂ ਰੇਲਵੇ ਵਾਲੇ ਜਾਂ PSTCL ਵਾਲੇ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚ ਵੱਡੇ ਵੱਡੇ ਉਹ ਰਾਵਣਨੁਮਾ ਖੰਭੇ ਖੜ੍ਹੇ ਕਰਨ ਆਉਂਦੇ ਨੇ, ਜਾਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਬਿਜਲੀ ਦੇ ਵੱਡੇ ਵੱਡੇ ਟਾਵਰ ਤੁਸੀਂ ਦੇਖਿਆ ਹੋਣੇ ਖੜ੍ਹੇ ਕਰਨ ਆਉਂਦੇ ਨੇ, ਤਾਂ ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਅਸੀਂ ਕਿਹੜਾ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰ ਰਹੇ ਹਾਂ, ਅਸੀਂ ਕਿਹੜਾ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਲੈਂਡ ਐਕੁਜੀਸ਼ਨ ਐਕਟ ਮੁਤਾਬਕ ਲੈ ਰਹੇ ਹਾਂ, ਅਸੀਂ ਕਿਹੜਾ ਕਿਸਾਨਾਂ ਦੀ ਜ਼ਮੀਨਾਂ ਦੱਬ ਰਹੇ ਹਾਂ, ਅਸੀਂ ਤਾਂ ਤੁਹਾਡੀ ਜ਼ਮੀਨ ਲੈ ਰਹੇ ਹਾਂ, ਤੁਹਾਡੀ ਜ਼ਮੀਨ ਦੇ ਵਿੱਚ ਅਸੀਂ ਇੱਕ ਟਾਵਰ ਖੜ੍ਹਾ ਕਰਾਂਗੇ, ਟਾਵਰ ਦੇ ਥੱਲੇ ਤੁਸੀਂ ਖੇਤੀ ਕਰੀ ਜਾਇਓ, ਤੁਹਾਨੂੰ ਖੇਤੀ ਕਰਨ ਤੋਂ ਕਿਸੇ ਨੇ ਰੋਕਿਆ ਨਹੀਂ। ਇਹ ਗੱਲ ਕਹਿੰਦੇ ਨੇ। ਉਹ ਕਹਿੰਦੇ ਨੇ ਬਿਜਲੀ ਦੀਆਂ ਤਾਰਾਂ ਪਾ ਕੇ ਅਸੀਂ ਚਲੇ ਜਾਵਾਂਗੇ, ਤੁਸੀਂ ਆਪਣੀ ਕਣਕ ਬੀਜੋ, ਝੋਨਾ ਬੀਜੋ, ਮੱਕੀ, ਚਰੀ, ਜਵਾਰ, ਬਾਜਰਾ, ਜੋ ਮਰਜ਼ੀ ਬੀਜੋ, ਸੂਰਜਮੁਖੀ ਬੀਜੋ, ਅਸੀਂ ਕਿਹੜਾ ਤੁਹਾਡੀ ਜ਼ਮੀਨ ਲੈ ਲਈ। ਤਾਂ ਇੱਥੇ ਹੀ ਦੋਸਤੋ ਫਰਕ ਹੈ। ਦੇਖੋ, ਜਦੋਂ ਕੋਈ ਰੋਡ ਬਣਦਾ ਦੋਸਤੋ, ਜਿਵੇਂ ਭਾਰਤਮਾਲਾ ਪ੍ਰੋਜੈਕਟ ਦਾ ਰੋਡ ਬਣ ਰਿਹਾ ਜਾਂ ਰੇਲਵੇ ਦਾ ਕੋਈ ਰੋਡ ਬਣਦਾ, ਉਹ ਜ਼ਮੀਨ ਸਰਕਾਰ ਐਕਵਾਇਰ ਕਰਦੀ ਹੈ ਲੈਂਡ ਐਕੁਜੀਸ਼ਨ ਐਕਟ ਮੁਤਾਬਕ। ਅਤੇ ਲੈਂਡ ਐਕੁਜੀਸ਼ਨ ਐਕਟ ਕਹਿੰਦਾ ਕਿ ਜੋ ਕਲੈਕਟਰ ਰੇਟ ਹੈ ਉਸ ਏਰੀਏ ਦਾ, ਉਹਦੇ ਤੋਂ 4 ਤੋਂ 5 ਗੁਣਾ ਵੱਧ ਤੁਸੀਂ ਪੈਸੇ ਕਿਸਾਨ ਨੂੰ ਦੇਣੇ ਨੇ। ਇਹ ਗੱਲ ਲੈਂਡ ਐਕੁਜੀਸ਼ਨ ਐਕਟ ਕਹਿੰਦਾ, ਜਿਹਦੀ ਪਾਲਣਾ ਵੀ ਸਹੀ ਤਰੀਕੇ ਦੇ ਨਾਲ ਨਹੀਂ ਹੁੰਦੀ। ਜਦੋਂ ਲੈਂਡ ਐਕੁਜੀਸ਼ਨ ਐਕਟ ਦੇ ਰਾਹੀਂ ਜ਼ਮੀਨਾਂ ਲਈਆਂ ਜਾਂਦੀਆਂ ਨੇ, ਉਦੋਂ ਰੇਟ ਕਰੋੜਾਂ ਦੇ ਵਿੱਚ ਹੁੰਦਾ। ਪਰ ਜਿਹੜੀ ਇਹ ਬਿਜਲੀ ਦੀ ਲਾਈਨ ਕੱਢੀ ਜਾ ਰਹੀ ਹੈ, ਇਸ ਲਾਈਨ ਨੂੰ ਲੈਂਡ ਐਕੁਜੀਸ਼ਨ ਐਕਟ ਦੇ ਨਾਲ ਨਹੀਂ ਜੋੜਿਆ ਗਿਆ। ਇਸ ਨੂੰ ਜੋੜਿਆ ਗਿਆ ਅੰਗਰੇਜ਼ਾਂ ਦੇ ਟਾਈਮ ਦਾ ਇੱਕ ਕਾਨੂੰਨ, ਇੱਕ ਲਾਅ, ਇੱਕ ਐਕਟ ਬਣਿਆ ਹੋਇਆ 1885 ਦਾ ਇੰਡੀਅਨ ਟੈਲੀਗ੍ਰਾਫ ਐਕਟ ਹੈ। ਅਤੇ ਜਿਹੜੀ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਬਿਜਲੀ ਦੀਆਂ ਤਾਰਾਂ ਨਿਕਲਦੀਆਂ ਨੇ, ਵੱਡੇ ਵੱਡੇ ਬਿਜਲੀ ਦੇ ਟਾਵਰ ਵਰਗੇ ਖੰਭੇ ਲਾਏ ਜਾਂਦੇ ਨੇ ਦੋਸਤੋ, ਉਹ ਲਾਏ ਜਾਂਦੇ ਨੇ 1885 ਦਾ ਇੰਡੀਅਨ ਟੈਲੀਗ੍ਰਾਫ ਇੱਕ ਐਕਟ ਹੈ। ਉਹ ਐਕਟ ਕਹਿੰਦਾ ਕਿ ਅਸੀਂ ਤੁਹਾਡੀ ਜ਼ਮੀਨ ਐਕਵਾਇਰ ਨਹੀਂ ਕਰ ਰਹੇ, ਅਸੀਂ ਤਾਂ ਤੁਹਾਡੀ ਜ਼ਮੀਨ ਲੈ ਰਹੇ ਹਾਂ, ਤੁਸੀਂ ਇਹਦੇ ਥੱਲੇ ਖੇਤੀ ਕਰ ਸਕਦੇ ਹੋ, ਅਸੀਂ ਬਿਜਲੀ ਦੀਆਂ ਤਾਰਾਂ ਜਾਂ ਖੰਭੇ ਲਾ ਕੇ, ਵੱਡੇ ਵੱਡੇ ਟਾਵਰ ਲਾ ਕੇ ਅਸੀਂ ਇੱਥੇ ਚਲੇ ਜਾਵਾਂਗੇ। ਅਤੇ ਜਿਹੜਾ ਤੁਹਾਡਾ ਮੁਆਵਜ਼ਾ ਹੋਊਗਾ, ਉਹ ਤੁਹਾਡਾ ਮੁਆਵਜ਼ਾ ਹੋਊਗਾ ਜਿੰਨਾ ਤੁਹਾਡਾ ਏਰੀਆ ਅਸੀਂ ਕਵਰ ਕੀਤਾ, ਉਸ ਏਰੀਏ ਦਾ ਕਲੈਕਟਰ ਰੇਟ ਜਿੰਨਾ ਹੋਊਗਾ, ਉਹ ਕਲੈਕਟਰ ਰੇਟ ਤੁਹਾਨੂੰ ਦੇ ਦਿੱਤਾ ਜਾਊਗਾ। ਜਿਵੇਂ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦੱਸਦਾ, 4.75 ਏਕੜ ਦਾ ਇੱਕ ਕਿੱਲਾ ਹੁੰਦਾ ਦੋਸਤੋ, ਜਿਸ ਨੂੰ ਸਰਕਾਰ 4.75 ਏਕੜ ਦਾ ਕਿੱਲਾ ਮੰਨ ਕੇ ਪੈਸੇ ਦਿੰਦੀ ਹੈ। ਅਤੇ ਜਿਵੇਂ ਪਟਿਆਲੇ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਜਿਹੜਾ ਰੇਟ ਹੈ ਉਹ 12,65,000 ਰੁਪਈਆ ਰੇਟ ਹੈ, ਕਲੈਕਟਰ ਰੇਟ ਹੈ। ਹੁਣ 4.75 ਏਕੜ ਦੇ ਵਿੱਚੋਂ 10 ਬਾਏ 10 ਦੀ ਜੇਕਰ ਥਾਂ ਕਵਰ ਕਰ ਲਈ, 10 ਬਾਏ 10 ਮੰਨ ਕੇ ਚੱਲੋ ਕਿ ਜਿਵੇਂ ਆਪਣਾ 3 ਕੁ ਖਣਾਂ ਦਾ ਇੱਕ ਕਮਰਾ ਹੁੰਦਾ ਘਰਾਂ ਦਾ, ਉਨੀ ਕੁ ਥਾਂ ਜੇਕਰ ਕਵਰ ਕਰ ਲਈ ਇੰਡੀਅਨ ਟੈਲੀਗ੍ਰਾਫ ਐਕਟ ਦੇ ਤਹਿਤ, ਤਾਂ ਤੁਹਾਨੂੰ 4.75 ਏਕੜ ਜਿਸ ਦੀ 12,65,000 ਰੁਪਈਆ ਸਰਕਾਰੀ ਰੇਟ ਹੈ, ਕਲੈਕਟਰ ਰੇਟ ਹੈ, ਤਾਂ 10 ਬਾਏ 10 ਦਾ ਤੁਹਾਨੂੰ ਜਿਹੜਾ ਦੋਸਤੋ ਉਨੇ ਕੁ ਪੈਸੇ ਮਿਲਣਗੇ। ਕਿਸੇ ਨੂੰ 8,000 ਮਿਲ ਜੂਗਾ, ਕਿਸੇ ਨੂੰ 10,000 ਮਿਲ ਜੂਗਾ। ਅਤੇ ਜਿਹੜੀਆਂ ਤੁਹਾਡੇ ਖੇਤ ਦੇ ਵਿੱਚੋਂ ਤਾਰਾਂ ਨਿਕਲਣਗੀਆਂ, ਉਹਨਾਂ ਤਾਰਾਂ ਦੇ ਜਿਹੜੇ ਪੈਸੇ ਮਿਲਣਗੇ ਤੁਹਾਨੂੰ, ਉਹ ਤੁਹਾਨੂੰ ਪੈਸੇ ਮਿਲਣਗੇ 35,000 ਪ੍ਰਤੀ ਏਕੜ।
ਦੇਖੋ, ਇੱਕ ਵਾਰ ਸਮਝੋ, ਉਹਨਾਂ ਤਾਰਾਂ ਦੇ ਪੈਸੇ ਮਿਲਣਗੇ 35,000 ਪ੍ਰਤੀ ਏਕੜ, ਪਰ ਉਹ ਸਾਨੂੰ ਏਕੜ ਦੇ ਨਹੀਂ ਮਿਲਣਗੇ। ਜਿੰਨੇ ਵੀ ਮੀਟਰ ਤੁਹਾਡੇ ਖੇਤ ਦੇ ਵਿੱਚੋਂ ਤਾਰਾਂ ਨਿਕਲਣਗੀਆਂ, ਜਿੰਨੀ ਵੀ ਜਗ੍ਹਾ ਤੁਹਾਡੇ ਖੇਤ ਦੀ ਲਈ ਜਾਊਗੀ, ਤਾਰਾਂ ਦੇ ਥੱਲੇ ਕਵਰ ਹੋਊਗੀ, ਉਨੇ ਹੀ ਪੈਸੇ ਦੋਸਤੋ ਤੁਹਾਡੇ ਖਾਤੇ ਦੇ ਵਿੱਚ ਆਉਣਗੇ। ਸਮਝ ਗਏ ਨਾ ਕਿ ਜੇਕਰ 4.75 ਦਾ ਏਕੜ ਹੈ, ਉਹਦਾ ਰੇਟ 12,45,000 ਰੁਪਏ ਸਰਕਾਰੀ ਰੇਟ ਹੈ, ਤਾਂ 10 ਬਾਏ 10 ਦੀ ਥਾਂ, ਇੱਕ ਕਮਰੇ ਜਿੰਨੀ ਥਾਂ ਉਸ ਖੇਤ ਦੇ ਵਿੱਚੋਂ ਲੈ ਲਈ, ਤਾਂ ਸਰਕਾਰੀ ਰੇਟ ਮੁਤਾਬਕ ਜਿੰਨੀ ਥਾਂ ਲਈ ਹੈ ਤੁਹਾਡੀ ਟਾਵਰ ਲਾਉਣ ਦੇ ਲਈ, ਸਿਰਫ ਉਹ ਥਾਂ ਦੇ ਹੀ ਪੈਸੇ ਮਿਲਣਗੇ, ਪੂਰੇ ਏਕੜ ਦੇ ਪੈਸੇ ਨਹੀਂ ਮਿਲਣਗੇ। ਇੱਦਾਂ ਹੀ ਤੁਸੀਂ ਦੇਖੋ ਕਿ ਜਿਹੜੀ 35,000 ਪ੍ਰਤੀ ਏਕੜ ਤਾਰਾਂ ਦਾ ਦਿੱਤਾ ਗਿਆ, ਉਹ ਪੂਰੇ ਏਕੜ ਦਾ ਨਹੀਂ ਹੋਊਗਾ। ਜਿੱਥੋਂ ਤਾਰਾਂ ਨਿਕਲਣਗੀਆਂ, ਤਾਰਾਂ ਨੇ ਜਿੰਨੀ ਸਪੇਸ ਕਵਰ ਕੀਤੀ ਹੋਊਗੀ, ਓਨੇ ਕੁ ਦੋਸਤੋ ਪੈਸੇ ਮਿਲਣਗੇ। ਇਹ ਜੇਕਰ ਕਿਸਾਨਾਂ ਦੀ ਜ਼ਮੀਨਾਂ ਦੀ ਬਰਬਾਦੀ ਨਹੀਂ ਹੈ, ਇਹ ਜੇਕਰ ਕਿਸਾਨਾਂ ਦੀ ਜਿਹੜੀ ਆਬਾਦ ਜ਼ਮੀਨਾਂ ਨੇ ਉਹਨਾਂ ਜ਼ਮੀਨਾਂ ਦਾ ਜੇਕਰ ਉਜਾੜਾ ਨਹੀਂ ਹੈ, ਤਾਂ ਹੋਰ ਇਹ ਕੀ ਹੈ? ਜੇਕਰ ਇਸ ਨੂੰ ਉਜਾੜਾ ਨਹੀਂ ਕਹਿੰਦੇ ਤਾਂ ਕੀ ਇਸ ਨੂੰ ਵਿਕਾਸ ਕਹਿੰਦੇ ਨੇ? ਕੀ ਉਹ ਕਿਸਾਨ ਜਿਹੜਾ ਲਗਾਤਾਰ ਦੇਸ਼ ਦਾ ਢਿੱਡ ਭਰਦਾ, ਉਹਦੀਆਂ ਜ਼ਮੀਨਾਂ ਤੁਸੀਂ ਬਿਜਲੀ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਕੱਢ ਕੇ ਬਰਬਾਦ ਕਰ ਦੋਗੇ, ਕੀ ਉਹ ਉਜਾੜਾ ਨਹੀਂ ਹੈ? ਕੀ ਉਹ ਵਿਕਾਸ ਹੈ? ਕਿਹਦੇ ਸ਼ਬਦਾਂ ਦੇ ਵਿੱਚ ਉਹ ਵਿਕਾਸ ਹੈ? ਜਿਸ ਕਿਸਾਨ ਦੇ ਖੇਤ ਦੇ ਵਿੱਚ ਉਹ ਵੱਡੇ ਵੱਡੇ ਟਾਵਰ ਲਾਏ ਗਏ ਨੇ, ਕਦੇ ਉਸ ਨੂੰ ਪੁੱਛ ਕੇ ਦੇਖਿਓ ਕਿ ਇਹ ਵਿਕਾਸ ਹੈ। ਉਹਦਾ ਚਿਹਰਾ ਤੁਹਾਨੂੰ ਦੱਸ ਦਊਗਾ ਕਿ ਇਹ ਵਿਕਾਸ ਹੈ ਜਾਂ ਨਹੀਂ। ਸੋ ਦੋਸਤੋ, ਇਹ ਵੀਡੀਓ ਸੀ ਛੋਟੀ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕੀਤੀ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜੁੜਿਆ ਹੋਇਆ ਪ੍ਰੋਜੈਕਟ ਹੈ। ਭਾਰਤਮਾਲਾ ਪ੍ਰੋਜੈਕਟ ਤੇ ਰੇਲਵੇ ਦੇ ਉੱਪਰ ਮੈਂ ਹੋਰ ਵੀਡੀਓ ਬਣਾਉਂਦਾ ਰਹੂੰਗਾ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਕਰ ਲੈਣ ਸਬਸਕ੍ਰਾਈਬ, ਵੀਡੀਓ ਜੇਕਰ ਚੰਗੀ ਲੱਗੀ ਕਰ ਦਿਓ ਲਾਈਕ, ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਕਰੋ ਸ਼ੇਅਰ ਤਾਂ ਜੋ ਹੋਰ ਲੋਕ ਵੀ ਅਵੇਅਰ ਹੋ ਸਕਣ। ਧੰਨਵਾਦ ਦੋਸਤੋ।